ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੁੜੀਓ, ਅੱਜ ਆਪਾਂ ਗੱਲ ਕਰਦੇ ਵੀ ਜਿਹੜੇ ਚਿਹਰੇ ਤੇ ਵਾਲ ਆ ਜਾਂਦੇ ਆ ਤੇ ਉਹਨੂੰ ਆਪਾਂ ਸੌਖੇ ਤਰੀਕੇ ਨਾਲ ਕਿਵੇਂ ਲਾਹੀਏ ਤੇ ਕਿਵੇਂ ਆਪਣਾ ਚਿਹਰਾ ਆਪਾਂ ਸਾਫ਼ ਸੁਥਰਾ ਰੱਖੀਏ। ਅੱਜ ਮੈਂ ਤੁਹਾਨੂੰ ਸਾਰਾ ਡਿਟੇਲ 'ਚ ਦੱਸਦੀ ਹਾਂ, ਤੁਸੀਂ ਉਵੇਂ ਸੁਣ ਲਿਓ, ਉਵੇਂ ਬਣਾ ਲਿਓ ਤੇ ਉਵੇਂ ਉਹ ਵਰਤ ਲਿਓ, ਬਹੁਤ ਵਧੀਆ ਰਿਜ਼ਲਟ ਹੈ। ਆਪਾਂ ਕੀ ਕਰਨਾ ਹੈਗਾ, ਇੱਕ ਪੈਨ ਲੈ ਲਓ ਜਿਹਦੇ ਵਿੱਚ ਕੀ ਆਪਾਂ ਛੋਟਾ ਕੱਪ ਜਿਹੜਾ ਹੁੰਦਾ ਆਪਾਂ ਦੁੱਧ ਦਾ ਪਾ ਲੈਣਾ, ਛੋਟਾ ਗਲਾਸ ਹੁੰਦਾ ਜਿਹੜਾ ਨਿੱਕਾ, ਠੀਕ ਹੈ। ਇਹ ਆਪਾਂ ਪਾ ਲਿਆ ਜੀ। ਇਹਨੂੰ ਆਪਾਂ ਦੁੱਧ ਨੂੰ ਕਰ ਲੈਣਾ ਹੈਗਾ ਭਾਈ ਕੁੜੀਓ ਗਰਮ। ਆਹ ਤੁਸੀਂ ਦੇਖ ਲਓ, ਹੁਣ ਵਾਰੀ-ਵਾਰੀ ਫਿਰ ਤੁਹਾਨੂੰ ਪੁੱਛਣਾ ਔਖਾ ਹੋ ਜਾਂਦਾ ਹੈਗਾ। ਤੁਸੀਂ ਸਾਰੀ ਵੀਡੀਓ ਦੇਖਿਆ ਕਰੋ ਮੇਰੀ, ਤੇ ਜੇ ਤੁਸੀਂ ਮੇਰੇ ਪੇਜ ਤੇ ਨਵੀਆਂ ਤਾਂ ਉਹਨੂੰ ਫੋਲੋ ਕਰਕੇ ਰੱਖੋ। ਇਹੋ ਜਿਹਾ ਆਪਾਂ ਸਿਹਤ ਸੰਬੰਧੀ ਜਾਣਕਾਰੀ ਦਿੰਦੇ ਰਹਿੰਦੇ ਹਾਂ। ਇਹਦੇ ਵਿੱਚ ਆਪਾਂ ਇੱਕ ਕੱਪ ਦੇ ਵਿੱਚ ਇੱਕ ਚਮਚਾ ਆਪਾਂ ਹਲਦੀ ਦਾ ਪਾ ਲੈਣਾ ਹੈਗਾ, ਠੀਕ ਹੈ। ਇਹਦੇ ਵਿੱਚ ਆਪਾਂ ਹਲਦੀ ਪਾ ਲਈ ਇੱਕ ਚਮਚਾ, ਤੇ ਇੱਕ ਚਮਚਾ ਹੀ ਆਪਾਂ ਪਾ ਲੈਣਾ ਹੈਗਾ ਇਹਦੇ ਵਿੱਚ ਜੀ ਚੀਨੀ ਦਾ। ਚੀਨੀ ਦਾ ਚਮਚਾ ਪਾ ਲਓ, ਇਹਨੂੰ ਚੰਗੀ ਤਰ੍ਹਾਂ ਘੋਲ ਲਓ। ਚੀਨੀ ਵੀ ਪਾਣੀ ਛੱਡਦੀ ਹੁੰਦੀ ਹੈ, ਜ਼ਿਆਦਾ ਦੁੱਧ ਵੀ ਨਾ ਪਾਇਓ ਕਿਉਂਕਿ ਫਿਰ ਇਹਦਾ ਮਿਸ਼ਰਣ ਜਾਂ ਬਣਦਾ ਨਹੀਂ ਵਧੀਆ। ਦੇਖ ਲਓ ਤੁਸੀਂ, ਜਿਵੇਂ ਮੈਂ ਬਣਾਈ ਜਾਂਦੀ ਹਾਂ ਉਵੇਂ ਤੁਸੀਂ ਬਣਾਓ। ਇਹ ਚੀਨੀ ਹੈ ਨਾ ਜਿਹੜੀ, ਇਹ ਪਾਣੀ ਛੱਡੂਗੀ ਜਦੋਂ ਇਹ ਗਰਮ ਹੋ ਜਾਂਦੀ ਹੈ। ਹੁਣ ਆਪਾਂ ਵਿੱਚ ਪਾ ਲਿਆ ਜੀ ਇਹਦੇ 'ਚ ਇੱਕ ਚਮਚਾ ਨਾਰੀਅਲ ਦਾ। ਇਹ ਸੰਘਣਾ ਜੰਮਿਆ ਪਿਆ ਸੀ ਨਾਰੀਅਲ ਦਾ ਤੇਲ, ਤੇ ਇਹ ਹੁਣ ਇਹਦੇ ਵਿੱਚ ਖੁਰ ਜਾਣਾ ਹੈਗਾ। ਆਪਾਂ ਮਤਲਬ ਗਰਮ ਕਰੇ ਦਾ ਵੀ ਪਾ ਸਕਦੇ ਹਾਂ ਤੇ ਵੈਸੇ ਵੀ ਪਾ ਸਕਦੇ, ਜਿਵੇਂ ਮੈਂ ਪਾਇਆ ਤੁਹਾਨੂੰ ਦਿਖਾਇਆ, ਠੰਡ ਦਾ ਕਰਕੇ ਜੰਮ ਜਾਂਦਾ ਹੈਗਾ। ਆਹ ਦੇਖੋ ਤੁਸੀਂ, ਇਹ ਵਧੀਆ ਬਣ ਗਿਆ ਨਾ। ਆਹ ਤਰੀਕਾ ਦੇਖ ਲਓ ਤੁਸੀਂ, ਇਸ ਤਰੀਕੇ ਨਾਲ ਜੇ ਤੁਸੀਂ ਇਹ ਮਤਲਬ ਇਹਨੂੰ ਵਰਤੋਂਗੀਆਂ ਤੁਸੀਂ ਤਾਂ ਤੁਹਾਡੇ ਚਿਹਰੇ ਤੋਂ ਹੌਲੀ ਹੌਲੀ ਕਰਕੇ ਵਾਲ ਉਤਰ ਜਾਣੇ ਨੇ, ਚਿਹਰੇ ਤੋਂ, ਬਾਹਾਂ ਤੋਂ ਬਿਲਕੁਲ ਸਾਫ਼ ਹੋ ਜਾਣੇ ਨੇ। ਬਹੁਤ ਵਧੀਆ ਤਰੀਕਾ ਹੈ ਜੀ ਇਹ, ਤੇ ਬਹੁਤ ਹੀ ਆਸਾਨ ਹੈ ਤੇ ਬਹੁਤ ਹੀ ਸੌਖਾ ਤੇ ਬਹੁਤ ਹੀ ਸਸਤਾ ਹੈ। ਆਪਾਂ ਨੂੰ ਜ਼ਿਆਦਾ ਮਹਿੰਗੀਆਂ ਵੈਕਸਾਂ ਕਰਾਉਣ ਦੀ, ਜ਼ਿਆਦਾ ਮਹਿੰਗੀਆਂ ਚੀਜ਼ਾਂ ਲੈਣ ਦੀ ਲੋੜ ਨਹੀਂ ਹੈਗੀ। ਇਹਨੂੰ ਹੁਣ ਆਪਾਂ ਜਿਹੜਾ ਹਲਦੀ ਤੇ ਚੀਨੀ ਤੇ ਆਪਾਂ ਨਾਰੀਅਲ ਦਾ ਤੇਲ ਮਿਲਾਇਆ ਦੁੱਧ ਦੇ ਵਿੱਚ, ਇਹਨੂੰ ਹੁਣ ਤੁਸੀਂ ਇੱਕ ਕੌਲੇ ਬਾਟੇ ਦੇ ਵਿੱਚ ਕੱਢ ਲਓ, ਠੀਕ ਹੈ ਜੀ। ਹੁਣ ਇਹਦੇ 'ਚ ਆਪਾਂ ਤੀਜੀ ਚੀਜ਼ ਕੀ ਮਿਲਾਉਣੀ ਹੈ? ਵੇਸਣ। ਇੱਕ ਚਮਚਾ ਆਪਾਂ ਵੇਸਣ ਦਾ ਮਿਲਾ ਲੈਣਾ ਇਹਦੇ ਵਿੱਚ। ਆਹ ਦੇਖੋ ਤੁਸੀਂ, ਇੱਕ ਚਮਚਾ ਹੀ ਪਾਉਣਾ ਹੈਗਾ। ਇੱਕ ਚਮਚਾ ਆਪਾਂ ਤੇਲ ਦਾ, ਇੱਕ ਚੀਨੀ ਦਾ ਪਾਇਆ, ਇੱਕ ਹਲਦੀ ਦਾ ਤੇ ਇੱਕ ਵੇਸਣ ਦਾ, ਤੇ ਇੱਕ ਚਮਚਾ ਹੀ ਆਪਾਂ ਪਾ ਲੈਣਾ ਹੈਗਾ ਜੀ ਇਹਦੇ ਵਿੱਚ ਕਣਕ ਦਾ ਆਟਾ, ਠੀਕ ਆ। ਆਹ ਦੇਖੋ ਤੁਸੀਂ, ਇਹ ਹੁਣ ਵਧੀਆ ਤਿਆਰ ਹੋ ਗਿਆ। ਇਹਨੂੰ ਅਗਰ ਤੁਸੀਂ ਵਰਤਦੇ ਹੋ ਤੇ ਇਹਦੇ ਨਾਲ ਰੰਗ ਵੀ ਸਾਫ਼ ਹੋਣ ਲੱਗ ਜਾਂਦਾ, ਛਾਈਆਂ ਵਗੈਰਾ ਹੁੰਦੀਆਂ ਜਿਹੜੀਆਂ ਉਹ ਵੀ ਉਤਰਨ ਲੱਗ ਜਾਂਦੀਆਂ ਨੇ। ਬਸ ਇਹਨੂੰ ਤਰੀਕਾ ਆਪਾਂ ਦੇਖਣਾ ਵੀ, ਤੁਸੀਂ ਦੇਖਣਾ ਵੀ ਆਪਾਂ ਕਿਹੜੇ ਤਰੀਕੇ ਨਾਲ ਇਹਨੂੰ ਵਰਤਣਾ ਹੈਗਾ। ਜਿਵੇਂ ਮੈਂ ਤੁਹਾਨੂੰ ਦੱਸੂੰਗੀ ਉਸੇ ਤਰੀਕੇ ਨਾਲ ਤੁਸੀਂ ਇਹਨੂੰ ਵਰਤੋ। ਲਗਾਤਾਰ ਤੁਸੀਂ ਵਰਤੋਂਗੀਆਂ ਤੇ ਇਹਦੇ ਨਾਲ ਛਾਈਆਂ ਵਗੈਰਾ ਵੀ ਉਤਰ ਜਾਂਦੀਆਂ ਨੇ ਤੇ ਚਿਹਰਾ ਵੀ ਬਿਲਕੁਲ ਸਾਫ਼ ਹੋਣ ਲੱਗ ਜਾਂਦਾ ਹੈਗਾ। ਆਹ ਦੇਖੋ ਤੁਸੀਂ, ਹੁਣ ਇਹ ਵਧੀਆ ਬਣ ਜੂਗਾ, ਮੁਲਾਇਮ ਹੋ ਜੂਗਾ ਬਿਲਕੁਲ।
ਚੰਗੀ ਤਰ੍ਹਾਂ ਇਹਨੂੰ ਮਤਲਬ ਕਿ ਆਪਾਂ ਘੋਲ ਲੈਣਾ ਹੈਗਾ। ਚੰਗੀ ਤਰ੍ਹਾਂ ਘੋਲ ਕੇ ਇਹਨੂੰ ਵਧੀਆ ਮੁਲਾਇਮ ਕਰ ਲੈਣਾ, ਵਿੱਚ ਗੰਢਾਂ ਜਿਹੀਆਂ ਨਾ ਹੋਣ ਆਟੇ ਦੀਆਂ, ਕਿਉਂਕਿ ਗਰਮ ਹੁੰਦਾ ਨਾ ਤੇ ਆਟੇ ਦੀਆਂ ਕਈ ਵਾਰੀ ਗੰਢਾਂ ਪੈ ਜਾਂਦੀਆਂ। ਤੁਸੀਂ ਇਹਨੂੰ ਚੰਗੀ ਤਰ੍ਹਾਂ ਮਤਲਬ ਮਿਕਸ ਕਰ ਲਓ। ਇਹੋ ਜਿਹੀਆਂ ਚੀਜ਼ਾਂ ਵਰਤਿਆ ਕਰੋ ਜਿਹੜੀਆਂ ਕਿ ਨੁਕਸਾਨ ਨਹੀਂ ਕਰਦੀਆਂ। ਜਿਹੜੇ ਆਪਾਂ ਹੇਅਰ ਰਿਮੂਵਰ ਕਰੀਮਾਂ ਵਗੈਰਾ ਲੈ ਲੈਂਦੀਆਂ, ਉਹ ਨੁਕਸਾਨ ਕਰਦੀਆਂ, ਜਾਂ ਵੈਕਸ ਵਗੈਰਾ ਲਾ ਲੈਂਦੇ ਹਾਂ, ਉਹਦੇ ਨਾਲ ਵੀ ਚਮੜੀ ਪੱਟੀ ਜਾਂਦੀ ਹੈਗੀ ਹੈ। ਆਹ ਦੇਖੋ ਤੁਸੀਂ, ਹੁਣ ਮੈਂ ਤੁਹਾਨੂੰ ਹੱਥ ਤੇ ਲਾ ਕੇ ਦਿਖਾਉਣੀ ਹੈ। ਇਹਦਾ ਤੁਸੀਂ ਇਸ ਤਰ੍ਹਾਂ ਲੇਪ ਕਰ ਲਓ, ਠੀਕ ਹੈ। ਇਹ ਜਿਹੜਾ ਮਿਸ਼ਰਣ ਬਣਾਇਆ ਬਹੁਤ ਹੀ ਸੌਖਾ ਹੈ ਇਹ, ਜਿਵੇਂ ਆਪਾਂ ਇਕੱਠਾ ਬਣਾ ਕੇ ਰੱਖ ਲਿਆ, 2 ਦਿਨ ਆਪਾਂ ਇਹਨੂੰ ਰੱਖ ਵੀ ਸਕਦੇ ਹਾਂ। ਹਫ਼ਤੇ ਦੇ ਵਿੱਚ 2-3 ਵਾਰੀ ਜ਼ਰੂਰ ਲਾਇਆ ਕਰੋ। ਇਹ ਕੁਛ ਹੀ ਦਿਨਾਂ ਦੇ ਵਿੱਚ ਇਹਨੇ ਨਾ ਮਤਲਬ ਤੁਹਾਨੂੰ ਠੀਕ ਕਰ ਦੇਣਾ ਹੈਗਾ। ਆਹ ਦੇਖੋ, ਸੁੱਕਦੀ ਜਾਂਦੀ ਹੈ। ਮੇਰੇ ਕੋਲੇ ਥੋੜ੍ਹਾ ਟਾਈਮ ਹੈ, ਮੈਂ ਥੋੜ੍ਹਾ ਜਿਹਾ ਘੱਟ ਵੇਟ ਕੀਤੀ ਹੈ, ਨਹੀਂ ਇਹਨੂੰ ਪੂਰੀ ਚੰਗੀ ਤਰ੍ਹਾਂ ਸੁੱਕ ਜਾਂਦਾ ਨਾ ਜਦੋਂ, ਤੇ ਫਿਰ ਇਹ ਖਿੱਚ ਜਿਹੀ ਪੈਣ ਲੱਗ ਜਾਂਦੀ ਹੁੰਦੀ ਹੈ। ਧਿਆਨ ਰੱਖਿਓ ਤੁਸੀਂ ਇਸ ਚੀਜ਼ ਦਾ। ਇਹਨੂੰ ਹੌਲੀ ਹੌਲੀ ਕਰਕੇ ਆਪਾਂ ਰਗੜ ਕੇ ਲਾਹੁਣਾ ਹੈ। ਰਗੜ ਕੇ ਜਦੋਂ ਇਹਨੂੰ ਲਾਹਵਾਂਗੇ ਤੇ ਇਹਦੇ ਨਾਲ ਬਿਲਕੁਲ ਹੱਥ ਤੁਹਾਡਾ ਮਤਲਬ ਕਿ ਸਾਫ਼ ਹੋ ਜਾਊਗਾ। ਜਿਵੇਂ ਤੁਸੀਂ ਚਿਹਰੇ ਤੇ ਲਾ ਲਿਓ, ਮੈਂ ਤੁਹਾਨੂੰ ਹੱਥ ਤੇ ਲਾ ਕੇ ਦਿਖਾਉਣੀ ਹੈਗੀ ਹੈ। ਤੇ ਤੁਸੀਂ ਇਹਨੂੰ ਇਸ ਤਰ੍ਹਾਂ ਵਰਤਣਾ ਹੈਗਾ, ਇਹਦਾ ਕੋਈ ਨੁਕਸਾਨ ਨਹੀਂ। ਜਿਹੜੀਆਂ ਘਰੇਲੂ ਚੀਜ਼ਾਂ ਨੇ ਆਪਾਂ ਉਹੀ ਵਰਤੀਆਂ ਨੇ। ਆਹ ਦੇਖੋ ਤੁਸੀਂ, ਇਹਨੇ ਵਧੀਆ ਬੱਤੀਆਂ ਜਿਹੀਆਂ ਬਣ ਕੇ ਲਹਿਣ ਲੱਗ ਜਾਂਦਾ, ਇਹ ਸੁੱਕ ਜਾਂਦਾ ਨਾ ਜਦੋਂ। ਆਹ ਦੇਖੋ ਤੁਸੀਂ, ਤੇ ਤੁਸੀਂ ਹੱਥ ਦਾ ਰੰਗ ਵੀ ਦੇਖੋ ਵੀ ਕਿਵੇਂ ਇਹ ਸਾਫ਼ ਹੋ ਜਾਊਗਾ। ਜਦੋਂ ਤੁਸੀਂ ਪਾਣੀ ਨਾਲ ਸਾਫ਼ ਨਾਲ ਧੋਵੋਗੇ ਨਾ, ਤਾਂ ਬਹੁਤ ਵਧੀਆ ਹੋ ਜਾਣਾ ਇਹ। ਕਈ ਕਹਿ ਦਿੰਦੇ ਆ ਵੀ ਇਹ ਤਾਂ ਹਲਦੀ ਦਾ ਰੰਗ ਚੜ੍ਹ ਗਿਆ ਜੀ। ਨਹੀਂ ਜੀ, ਜਦੋਂ ਆਪਾਂ ਵੇਸਣ ਵਗੈਰਾ ਲਾਉਂਦੇ ਆ ਨਾ ਤੇ ਬਟਨਾ, ਤਾਂਹੀਓ ਤਾਂ ਵਿਆਹਾਂ ਵੇਲੇ ਬਟਨਾ ਲਾਉਂਦੇ ਹੁੰਦੇ ਆ। ਤੇ ਤੁਸੀਂ ਇਸ ਤਰ੍ਹਾਂ ਕੁੜੀਓ ਇਹਨੂੰ ਵਰਤਿਆ ਕਰੋ ਤੁਸੀਂ, ਤੇ ਲਗਾਤਾਰ ਲਾਉਂਗੀਆਂ ਤਾਂ ਛੇਤੀ ਰਿਜ਼ਲਟ ਤੁਹਾਨੂੰ ਦੇ ਦੂ, ਤੇ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਇਹ ਘਟਣ ਲੱਗ ਜਾਂਦੇ ਨੇ, ਆਉਣੋਂ ਹਟ ਜਾਂਦੇ ਨੇ, ਠੀਕ ਹੈ। ਤੇ ਮੈਨੂੰ ਉਮੀਦ ਹੈ ਵੀ ਤੁਹਾਨੂੰ ਮੇਰਾ ਦੱਸਿਆ ਹੋਇਆ ਇਹ ਘਰੇਲੂ ਨੁਸਖਾ ਵਧੀਆ ਲੱਗਿਆ ਹੋਣਾ। ਅਗਰ ਤੁਹਾਨੂੰ ਇਹ ਵਧੀਆ ਲੱਗਿਆ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ, ਕਮੈਂਟ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਕਈਆਂ ਦਾ ਭਲਾ ਹੁੰਦਾ ਇਹਦੇ ਨਾਲ, ਤੇ ਬਹੁਤ ਕੁੜੀਆਂ ਵਰਤਦੀਆਂ ਨੇ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਸਤਿ ਸ਼੍ਰੀ।